ਨਰਾਜ ਛੰਦ। ਜਿਤੇ ਕੋ ਸੂਰ ਧਾਈਅੰ, ਜਿਤਨੇ ਵੀ ਸੂਰਮੇ ਧਾਵਾ ਕਰਕੇ ਆਏ ਸਨ, ਤਿਤੇਕ ਰੁਦਰ ਘਾਈਅੰ, ਉਤਨੇ ਹੀ ਸ਼ਿਵ ਨੇ ਮਾਰ ਦਿੱਤੇ। ਜਿਤੇ ਕੋ ਔਰ ਧਾਵਹੀ, ਜਿਤਨੇ ਹੋਰ ਧਾਵਾ ਕਰਨਗੇ, ਤਿਤਿਓ ਮਹੇਸ਼ ਘਾਵਹੀ, ਉਤਨਿਆਂ ਨੂੰ ਹੀ ਸ਼ਿਵ ਮਾਰ ਦੇਵੇਗਾ। ਕੰਬੰਦ ਅੰਧ ਉੱਠਹੀ, ਧੜ ਅੰਨ੍ਹੇਵਾਹ ਉੱਠ ਕੇ ਭੱਜ ਰਹੇ ਸਨ। ਬਸੇਖ ਬਾਣ ਬੁੱਠਹੀ, ਵਿਸ਼ੇਸ਼ ਬਾਣ ਵਰਖਾ ਹੋ ਰਹੀ ਸੀ। ਪਿਨਾਕ ਪਾਣ ਤੇ ਹਣੇ, ਅਨੰਤ ਬਣੇ ਫਿਰਦੇ ਸੂਰਮੇ, ਅਨੰਤ ਸੂਰਮਾ ਬਣੇ, ਸ਼ਿਵ ਹੱਥੋਂ ਮਾਰੇ ਗਏ। ਰਸਾਵਲ ਛੰਦ। ਸਿਲੈ ਸੰਜ ਸਜੇ, ਸ਼ਸਤਰ ਅਤੇ ਕਵਚਾਂ ਨਾਲ ਸਜੇ ਹੋਏ। ਚੁਹੂੰ ਔਰ ਗੱਜੇ, ਯੋਧੇ ਚੋਹਾਂ ਪਾਸੇ ਗੱਜ ਰਹੇ ਸਨ। ਮਹਾਬੀਰ ਬੰਕੇ, ਉਹ ਅਜਿਹੇ ਬਾਂਕੇ ਵੀਰ ਸਨ, ਮਿਟੈ ਨਾਹੀ ਡੰਕੇ, ਕਿ ਜਿਨ੍ਹਾਂ ਦਾ ਡੰਕਾ ਕਦੇ ਮਿਟ ਨਹੀਂ ਸਕਦਾ। ਬਜੇ ਘੋਰ ਬਾਜੰ, ਵਾਜੇ ਭਿਆਨਕ ਨਾਦ ਨਾਲ ਵੱਜਦੇ ਸਨ। ਸਜੇ ਸੂਰ ਸਾਜੰ, ਸੂਰਮੇ ਯੁੱਧ ਦੀ ਸਜਾਵਟ ਦੇ ਸਮਾਨ ਨਾਲ ਚੰਗੀ ਤਰ੍ਹਾਂ ਸਜੇ ਹੋਏ ਸਨ। ਘਨੰਗ ਜੇਮ ਗੱਜੇ, ਉਹ ਬੱਦਲਾਂ ਵਾਂਗ ਗੱਜਦੇ ਸਨ। ਮਹਿਖਾਸ ਸੱਜੇ, ਅਤੇ ਵੱਡਿਆਂ ਧਨੁਸ਼ਾਂ ਨਾਲ ਸਜੇ ਹੋਏ ਸਨ। ਮਹਿਖਵਾਸ ਧਾਰੀ, ਦੇਵਤੇ ਵੀ ਵੱਡੇ ਆਕਾਰ ਪ੍ਰਕਾਰ ਦੇ ਧਨੁਸ਼ ਧਾਰਨ ਕਰਕੇ ਚਲੇ ਬਿਓਮਚਾਰੀ, ਯੁੱਧ ਭੂਮੀ ਵਿੱਚ ਪਹੁੰਚ ਗਏ। ਸੁਭੰ ਸੂਰ ਹਰਖੇ, ਉਹਨਾਂ ਨੂੰ ਵੇਖ ਕੇ ਸਾਰੇ ਸੂਰਮੇ ਆਨੰਦਿਤ ਹੋ ਗਏ। ਸਰੰਗ ਧਾਰ ਬਰਖੇ, ਅਤੇ ਬਾਣਾਂ ਦੀ ਵਰਖਾ ਹੋਣ ਲੱਗ ਗਈ। ਧਰੇ ਬਾਣ ਪਾਣੰ, ਸੂਰਵੀਰਾਂ ਨੇ ਹੱਥ ਵਿੱਚ ਬਾਣ ਲਏ ਹੋਏ ਸਨ। ਚੜੇ ਤੇਜ ਮਾਨੰ, ਅਤੇ ਤੇਜ ਤੇ ਮਾਨ ਨਾਲ ਯੁੱਧ ਕਰਨ ਲਈ ਚੜੇ ਸਨ। ਕਟਾ ਕਟ ਬਾਹੈ, ਕਟਾ ਕਟ ਸ਼ਸਤਰ ਚਲਾ ਰਹੇ ਸਨ। ਅਧੋ ਅੰਗ ਲਾਹੈ, ਅਤੇ ਵੈਰੀ ਦੇ ਅੱਧੇ ਅੰਗ ਅਰਥਾਤ ਸਿਰ ਲਾਹ ਰਹੇ ਸਨ। ਰਸੇ ਰੋਸ ਰੁਦਰੰ, ਰੁਦਰ ਕ੍ਰੋਧ ਨਾਲ ਭਰਿਆ ਹੋਇਆ ਸੀ। ਚਲੈ ਭਾਜ ਛੁਦਰੰ, ਜਿਸ ਨੂੰ ਵੇਖ ਕੇ ਕਾਇਰ ਭੱਜ ਚੱਲੇ ਸਨ। ਮਹਾਬੀਰ ਗੱਜੇ, ਮਹਾਨ ਵੀਰ ਯੋਧੇ ਗੱਜ ਰਹੇ ਸਨ। ਸਿਲੈ ਸੰਜ ਸੱਜੇ, ਉਹ ਸ਼ਸਤਰਾਂ ਅਤੇ ਕਵਚਾਂ ਨਾਲ ਸੱਜੇ ਹੋਏ ਸਨ। ਲਏ ਸਖਤ ਪਾਨੰ, ਉਹਨਾਂ ਵੀਰਾਂ ਨੇ ਹੱਥ ਵਿੱਚ ਬਰਛੀਆਂ ਲਈਆਂ ਹੋਈਆਂ ਸਨ। ਚੜੇ ਤੇਜ ਮਾਨੰ, ਤੇਜ ਅਤੇ ਗੌਰਵ ਨਾਲ ਯੁੱਧ ਕਰਨ ਲਈ ਚੜੇ ਸਨ। ਗਨੰ ਗਾੜ ਗਾਜੇ, ਯੁੱਧ ਭੂਮੀ ਵਿੱਚ ਗੜ-ਗੜ ਕਰਦੇ ਗੱਜ ਰਹੇ ਸਨ। ਰਣੰ ਰੁਦਰ ਰਾਜੇ, ਅਤੇ ਰਣ ਭੂਮੀ ਵਿੱਚ ਰੁਦਰ ਸ਼ੋਭਾ ਪਾ ਰਿਹਾ ਸੀ। ਭਬਕੰਤ ਕਾਇੰ, ਉਹਨਾਂ ਦੇ ਜ਼ਖਮਾਂ ਤੋਂ ਭੱਕ ਭੱਕ ਕਰਦਾ ਲਹੂ ਵਗ ਰਿਹਾ ਸੀ। ਲਰੇ ਚੋਪ ਚਾਇੰ, ਪਰ ਉਹ ਚਾਅ ਨਾਲ ਲੜ ਰਹੇ ਸਨ। ਡਕੀ ਡਾਕਨੀਆਂ, ਡਾਂਕਣੀਆਂ ਲਹੂ ਪੀ ਕੇ ਡਕਾਰ ਰਹੀਆਂ ਸਨ। ਰੜੈ ਕਾਕਨੀਆਂ, ਅਤੇ ਗਿਰਝਾਂ ਬੋਲ ਰਹੀਆਂ ਸਨ। ਭਯੰ ਰੋਸ ਰੁਦਰੰ, ਰੁਦਰ ਕ੍ਰੋਧਵਾਨ ਹੋਇਆ ਅਤੇ ਹਨੈ ਦੈਤ ਛੁਦਰੰ, ਉਸ ਨੇ ਕਾਇਰ ਦੈਂਤਾਂ ਨੂੰ ਮਾਰ ਦਿੱਤਾ। ਕਟੇ ਅੱਧ ਅੱਧੰ, ਉਹਨਾਂ ਨੂੰ ਰੁਦਰ ਨੇ ਅੱਧੋ ਅੱਧ ਕੱਟ ਦਿੱਤਾ। ਭਈ ਸੈਨ ਬੰਦੰ, ਅਤੇ ਇਸ ਤਰ੍ਹਾਂ ਸਾਰੀ ਦੈਂਤ ਸੈਨਾ ਮਾਰ ਦਿੱਤੀ। ਰਿਸਿਓ ਸੂਲ ਪਾਨੰ, ਸ਼ਿਵ ਬਹੁਤ ਗੁੱਸੇ ਵਿੱਚ ਆਇਆ। ਹਨੈ ਦੈਤ ਭਾਨੰ, ਅਤੇ ਮਹਾਨ ਤੇਜਸਵੀ ਭਾਨੰ ਦੈਂਤਾਂ ਨੂੰ ਮਾਰ ਦਿੱਤਾ। ਸਰੰ ਔਘ ਛੁੱਟੇ, ਤੀਰ ਇਸ ਤਰ੍ਹਾਂ ਛੱਡੇ ਗਏ ਘਨੰ ਜੇਮ ਟੁੱਟੇ, ਜਿਵੇਂ ਬੱਦਲ ਫਟ ਜਾਂਦਾ ਹੈ। ਰਣੰ ਰੁਦਰ ਗੱਜੇ, ਜਦੋਂ ਰਣ ਭੂਮੀ ਵਿੱਚ ਰੁਦਰ ਗੱਜਿਆ ਤਬੈ ਦੈਂਤ ਭੱਜੇ, ਤਦੋਂ ਸਾਰੇ ਦੈਂਤ ਭੱਜ ਗਏ। ਤਜੈ ਸ਼ਸਤਰੰ ਸਰਬੰ, ਸਾਰਿਆਂ ਦੈਂਤਾਂ ਨੇ ਸ਼ਸਤਰ ਤਿਆਗ ਦਿੱਤੇ। ਮਿਟਿਓ ਦੇਹ ਗਰਬੰ, ਅਤੇ ਸਰੀਰ ਦਾ ਮਾਨ ਮਿਟਾ ਦਿੱਤਾ। ਚੌਪਈ ਧਾਇਓ ਤਬੈ ਅੰਧਕ ਬਲਵਾਨਾ, ਤਦੋਂ ਆਪਣੇ ਨਾਲ ਕਈ ਪ੍ਰਕਾਰ ਦੀ ਦੈਂਤ ਸੈਨਾ ਲੈ ਕੇ ਸੰਗ ਲੈ ਸੈਨ ਦਾਨਵੀ ਨਾਨਾ, ਬਲਵਾਨ ਅੰਧਕ ਨੇ ਧਾਵਾ ਬੋਲਿਆ। ਅਮਿਤ ਬਾਣ ਨੰਦੀ ਕਹੋ ਮਾਰੇ, ਉਸ ਨੇ ਸ਼ਿਵ ਦੀ ਸਵਾਰੀ ਨੰਦੀ ਬਲਦ ਨੂੰ ਅਣਗਿਣਤ ਤੀਰ ਮਾਰੇ। ਬੇਦ ਅੰਗ ਕਹਿ ਪਾਰ ਪਧਾਰੇ, ਜੋ ਉਸ ਦੇ ਸਰੀਰ ਵਿੱਚੋਂ ਪਾਰ ਹੋ ਗਏ। ਜਬ ਹੀ ਬਾਣ ਲਗੇ ਬਾਹਣ ਤਨ, ਜਦੋਂ ਨੰਦੀ ਬਲਦ ਦੇ ਸਰੀਰ ਵਿੱਚ ਤੀਰ ਲੱਗੇ। ਰੋਸ ਜਗਿਓ ਤਬ ਹੀ ਸ਼ਿਵ ਕੇ ਮਨ, ਤਦੋਂ ਸ਼ਿਵ ਦੇ ਮਨ ਵਿੱਚ ਕ੍ਰੋਧ ਭੜਕ ਉੱਠਿਆ। ਅਧਿਕ ਰੋਸ ਕਰ ਬਿਸਖ ਚਲਾਏ। ਉਸ ਨੇ ਬਹੁਤ ਕ੍ਰੋਧ ਕਰਕੇ ਬਾਣ ਚਲਾਏ। ਭੂਮ ਆਕਾਸ ਛਿਨਕ ਮਹਿ ਛਾਏ, ਜੋ ਛਿਨ ਭਰ ਵਿੱਚ ਆਕਾਸ਼ ਅਤੇ ਧਰਤੀ ਵਿੱਚ ਛਾ ਗਏ। ਬਾਣਾਵਲੀ ਰੁਦਰ ਜਬ ਸਾਜੀ। ਜਦੋਂ ਸ਼ਿਵ ਨੇ ਬਾਣਾਂ ਦੀ ਝੜੀ ਲਾ ਦਿੱਤੀ, ਤਬ ਹੀ ਸੈਨ ਦਾਨਵੀ ਭਾਜੀ। ਤਦੋਂ ਦੈਂਤਾਂ ਦੀ ਸੈਨਾ ਭੱਜ ਗਈ। ਤਬ ਅੰਧਕ ਸਿਵ ਸਾਮੂਹੋ ਤਾਇਓ। ਤਦੋਂ ਅੰਧਕ ਦੈਂਤ ਸ਼ਿਵ ਦੇ ਸਾਹਮਣੇ ਆ ਕੇ ਡਟਿਆ। ਦੁੰਦ ਯੁੱਧ ਰਣ ਮੱਧ ਮਚਾਇਓ। ਅਤੇ ਦੋਹਾਂ ਨੇ ਰਣ ਭੂਮੀ ਵਿੱਚ ਦਵੰਦ ਯੁੱਧ ਮਚਾਇਆ। ਅੜਿੱਲ ਬੀਸ ਬਾਣ ਤਿਨ ਸਿਵੈ ਪ੍ਰਹਾਰੇ ਕੋਪ ਕਰ। ਉਸ ਨੇ ਕ੍ਰੋਧ ਕਰਕੇ ਵੀਹ ਬਾਣ ਸ਼ਿਵ ਉੱਤੇ ਚਲਾਏ। ਲੱਗੇ ਰੁਦਰ ਕੇ ਗਾਤ ਗਏ ਉਹ ਘਾਣ ਕਰ। ਉਹ ਰੁਦਰ ਦੇ ਸਰੀਰ ਵਿੱਚ ਲੱਗੇ ਅਤੇ ਜ਼ਖਮ ਕਰਕੇ ਗਹਿ ਪਿਨਾਕ ਕਹਿ ਪਾਨ ਪਿਨਾਕੀ ਧਾਇਓ। ਦੂਜੇ ਪਾਸੇ ਨਿਕਲ ਗਏ। ਸ਼ਿਵ ਨੇ ਤੁਰੰਤ ਹੱਥ ਵਿੱਚ ਪਿਨਾਕ ਧਨੁਸ਼ ਲੈ ਕੇ ਧਾਵਾ ਕੀਤਾ। ਹੋ ਤੁਮੁਲ ਜੁਧ ਦੁਹੂ ਅਨ ਰਣ ਮੱਧ ਮਚਾਇਓ। ਅਤੇ ਦੋਹਾਂ ਨੇ ਰਣ ਭੂਮੀ ਵਿੱਚ ਖੂਬ ਘੋਰ ਯੁੱਧ ਮਚਾਇਆ। ਤਾੜ ਸਤਰ ਕਹਿ ਬਾਹਰ ਪਿਨਾਕੀ ਕੋਪ ਹੁਐ। ਸ਼ਿਵ ਨੇ ਕ੍ਰੋਧਵਾਨ ਹੋ ਕੇ ਵੈਰੀ ਨੂੰ ਤਾੜਨਾ ਕੀਤੀ। ਹਣੈ ਦੁਸ਼ਟ ਕਹੁ ਬਾਣ ਨਿਖੰਗ ਤੇ ਕਾਢ ਦੂਐ। ਅਤੇ ਭੱਥੇ ਵਿੱਚੋਂ ਦੋ ਤੀਰ ਕੱਢ ਕੇ ਦੁਸ਼ਟ ਨੂੰ ਮਾਰੇ। ਗਿਰਿਓ ਭੂਮ ਭੀਤਰ ਸਿਰ ਸਤਰ ਪ੍ਰਹਾਰਿਓ। ਜੋ ਉਸ ਦੇ ਸਿਰ ਵਿੱਚ ਲੱਗੇ ਅਤੇ ਉਹ ਧਰਤੀ ਉੱਤੇ ਡਿੱਗ ਪਿਆ। ਜੋ ਜਨਕ ਗਾਜ ਕਰ ਕੋਪ ਬੁਰਜ ਕਹੋ ਮਾਰਿਓ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਬਿਜਲੀ ਨੇ ਕ੍ਰੋਧ ਕਰਕੇ ਬੁਰਜ ਨੂੰ ਡਿਗਾ ਦਿੱਤਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।